ਜੀ ਜੀ ਵੀ ਕਿ ਤੁਹਾਨੂੰ ਪਤਾ ਹੈਗਾ ਕਿ ਜਿਹੜੇ ਸਟੇਟ ਅਸੈਂਬਲੀ ਇਲੈਕਸ਼ਨ ਹੈਗੇ ਇਹ ਹਰਿਆਣਾ ਸਟੇਟ ਚ ਹੋਣ ਜਾ ਰਹੇ ਨੇ ਤੇ ਮਨਜੋ ਕਲੈਕਸ਼ਨ ਕਮਿਸ਼ਨ ਦੀ ਕਾਰੈਕਸ਼ਨ ਨਹੀਂ ਹੈ। ਜਿਹੜਾ ਇਲੀਗਲ ਐਕਟੀਵਿਟੀਜ਼ ਨੂੰ ਤੇ ਖਾਸ ਤੌਰ ਤੇ ਲਿਕਰ ਸਮਗਲਿੰਗ ਵਰਗੀਆਂ ਜਿਹੜੀ ਐਕਟੀਵਿਟੀਜ਼ ਹੈਗੇ ਉਹਨਾਂ ਨੂੰ ਕਰ ਕਰਨ ਵਾਸਤੇ ਸਾਡੀ ਡਿਫਰੈਂਟ ਐਕਸਾਈਜ਼ ਚੱਲਦੀ ਰਹਿੰਦੀ ਹੈ। ਜਿਹਦੇ ਵਿੱਚ ਪੂਰੇ ਇੰਟਰ ਸਟੇਟ ਬਾਰਡਰ ਸੀਲ ਕੀਤੇ ਗਏ ਨੇ ਤੇ ਅੱਜ ਆਪਰੇਸ਼ਨ ਸੀਲ 7 ਦੇ ਤਹਿਤ ਮਾਂਜੋਗ ਡੀਜੀਪੀ ਪੰਜਾਬ ਤੇ ਮਾਂਜੋਗ ਸਪੈਸ਼ਲ ਡੀਜੀ ਲਾਅਰ ਆਰਡਰ ਤੇ ਦਖਸ਼ਤ ਤੇ ਅਸੀਂ ਹਿ ਹੋਸ਼ਿਆਰਪੁਰ ਦੇ 11 ਨਾਕੇ ਹਿਮਾਚਲ ਪ੍ਰਦੇਸ਼ ਦੇ ਨਾਲ ਲੱਗਦੇ ਹੋਏ ਜਿਹਦੇ ਵਿੱਚ ਆਪਣੇ ਹੁਣਾ ਜ਼ਿਲ੍ਹੇ ਦੇ ਨਾਲ ਤੇ ਕਾਂਗੜਾ ਜ਼ਿਲ੍ਹੇ ਦੇ ਨਾਲ ਲੱਗਦੇ ਹੋਏ ਨਾਕੇ ਸੀਲ ਕੀਤੇ ਹੈਗੇ ਤੇ ਸਾਡੇ ਨਾਲ ਹਿਮਾਚਲ ਪੁਲਿਸ ਦੇ ਆਫਸਰਸ ਵੀ ਸਾਰੇ ਨਾਕਿਆਂ ਤੇ ਮੌਜੂਦ ਹੈਗੇ ਇੱਥੇ ਮੇਰੇ ਨਾਲ ਆਪਣੇ ਡੀਐਸਪੀ ਸਾਹਿਬ ਤੇ ਐਸਐਸਓ ਸਾਹਿਬ ਇੱਥੇ ਹੈਗੇ ਹਿਮਾਚਲ ਪ੍ਰਦੇਸ਼ ਪੁਲਿਸ ਤੋਂ ਤੇ ਨਾਲ ਆਪਣੇ ਡੀਐਸਪੀ ਸਾਹਿਬ ਹੈਗੇ ਤੇ ਸਾਰਿਆਂ ਤੇ ਆਪਾਂ ਇਲੈਗਲ ਐਕਟੀਵਿਟੀਜ਼ ਜਿਦਾ ਡਰੱਗਸ ਤੇ ਲਿਕਰ ਇਲੈਸਟ ਲਿਕਰ ਸਮਗਲਿੰਗ ਜਿਹੜੀ ਹੈਗੀ ਉਹ ਤੇ ਜਿਹੜਾ ਸਸਪੀਸ਼ੀਅਸ ਕਰਮ ਦਾ ਉਸ ਦਾ ਮੂਵਮੈਂਟ ਹੈਗਾ ਉਹਨੂੰ ਕਰਪ ਕਰਨ ਵਾਸਤੇ ਆ ਅੱਜ ਦੀ ਸਰਪ੍ਰਾਈਜ਼ ਚੈਕਿੰਗ ਕੀਤੀ ਗਈ ਹੈ ਕਿ ਇੱਕ ਕੋਆਰਡੀਨੇਟਡ ਆਪਰੇਸ਼ਨ ਹੈਗਾ ਜਿਹਦੇ ਵਿੱਚ ਸਵੇਰੇ 6 ਵਜੇ ਤੋਂ ਨਾਕਾ ਚੱਲ ਰਿਹਾ ਹੈਗਾ ਤੇ ਅੱਜ 2 ਵਜੇ ਤੱਕ ਆ ਕਾਰਵਾਈ ਚੱਲੂਗੀ ਇਸ ਤੋਂ ਇਲਾਵਾ ਬਾਕੀ ਸਾਡੇ ਰੈਂਡਮ ਨਾਕਾਬੰਦੀ ਤੇ ਚੈਕਿੰਗ ਜਿਹੜੀ ਹੈਗੀ ਉਹ ਲਗਾਤਾਰ ਚਲਦੀ ਰਹਿੰਦੀ ਹੈਗੀ ਰੈਂਡਮਸ ਟਾਈਮਸ ਤੇ ਤੇ ਉਹ ਸਾਰੇ ਨਾ ਕਿ ਇੰਟਰ ਸਟੇਟ ਆਪਣੇ ਚਲਦੇ ਆ ਜੀ ਥੈਂਕ ਯੂ ਸੋ ਜੀ ਜੀ ਵੀ ਕਿ ਤੁਹਾਨੂੰ ਪਤਾ ਹੈਗਾ ਕਿ ਆ ਜਿਹੜੇ ਸਟੇਟ ਅਸੈਂਬਲੀ ਇਲੈਕਸ਼ਨ ਹੈਗੇ ਇਹ ਹਰਿਆਣਾ ਸਟੇਟ ਚ ਹੋਣ ਜਾ ਰਹੇ ਹਨ ਤੇ ਮਨਜੋ ਕਲੈਕਸ਼ਨ ਕਮਿਸ਼ਨ ਦੀ ਕਾਰਜਸ਼ੀਲਤਾ ਹੈ ਜਿਹੜਾ ਇਲੀਗਲ ਐਕਟੀਵਿਟੀਜ਼ ਨੂੰ ਤੇ ਖਾਸ ਤੌਰ ਤੇ ਲਿਕਰ ਸਮਗਲਿੰਗ ਵਰਗੀਆਂ ਜਿਹੜੀ ਐਕਟੀਵਿਟੀਜ਼ ਹੈਗੀਆਂ ਉਹਨਾਂ ਨੂੰ ਕਾਬੂ ਕਰਨ ਵਾਸਤੇ ਸਾਡੀ ਡਿਫਰੈਂਟ ਐਕਸਾਈਜ਼ ਚੱਲਦੀ ਰਹਿੰਦੀ ਸੀ ਜਿਹਦੇ ਵਿੱਚ ਪੂਰੇ ਇੰਟਰ ਸਟੇਟ ਬਾਰਡਰਸ ਸੇਕ ਕੀਤਾ ਗਿਆ ਤੇ ਅੱਜ ਆਪਰੇਸ਼ਨ ਸੀਲ 7 ਦੇ ਤਹਿਤ ਮੰਜੋਬ ਬੀਜਪੀ ਪੰਜਾਬ ਤੇ ਮੰਜੋਬ ਸਪੈਸ਼ਲ ਡੇ ਜੀ ਲਾਅ ਆਰਡਰ ਦੇ ਦਖਸ਼ਸ ਤੇ ਅਸੀਂ ਹਿ ਹੋਸ਼ਿਆਰਪੁਰ ਚ 11 ਨਾਕੇ ਹਿਮਾਚਲ ਪ੍ਰਦੇਸ਼ ਦੇ ਨਾਲ ਲੱਗਦੇ ਹੋਏ ਜਿਦੇ ਵਿੱਚ ਆਪਣੇ ਹੁਣਾ ਜ਼ਿਲ੍ਹੇ ਦੇ ਨਾਲ ਤੇ ਕਾਂਗੜਾ ਜ਼ਿਲ੍ਹੇ ਦੇ ਨਾਲ ਲੱਗਦੇ ਹੋਏ ਨਾਕੇ ਸੀਲ ਕੀਤੇ ਹੈਗੇ ਤੇ ਸਾਡੇ ਨਾਲ ਹਿਮਾਚਲ ਪੁਲਿਸ ਦੇ ਆਫਸਰਸ ਵੀ ਸਾਰੇ ਨਾਕਿਆਂ ਤੇ ਮੌਜੂਦ ਹੈਗੇ ਇੱਥੇ ਮੇਰੇ ਨਾਲ ਆਪਣੇ ਡੀਐਸਪੀ ਸਾਹਿਬ ਤੇ ਐਸਐਸਓ ਸਾਹਿਬ ਇੱਥੇ ਹੈਗੇ ਹਿਮਾਚਲ ਪ੍ਰਦੇਸ਼ ਪੁਲਿਸ ਤੋਂ ਤੇ ਨਾਲ ਆਪਣੇ ਡੀਐਸਪੀ ਸਾਹਿਬ ਹੈਗੇ ਤੇ ਸਾਰਿਆਂ ਤੇ ਆਪਾਂ ਇਲੀਗਲ ਐਕਟੀਵिटीज ਜਿੱਦਾਂ ਡਰੱਗਸ ਤੇ ਲਿਕਰ ਇਲੈਸਟਿਕ ਕਸਮਗਲਿੰਗ ਜਿਹੜੀ ਹੈਗੀ ਉਹ ਤੇ ਜਿਹੜਾ ਸਸਪੀਸ਼ੀਅਸ ਕ੍ਰਿਮੀਨਲਸ ਦਾ ਮੂਵਮੈਂਟ ਹੈਗਾ ਉਹਨੂੰ ਕਾਬੂ ਕਰਨ ਵਾਸਤੇ ਆ ਅੱਜ ਦੀ ਸਰਪ੍ਰਾਈਜ਼ ਚੈਕਿੰਗ ਕੀਤੀ ਗਈ ਹੈ ਕਿ ਇਹ ਕੋਆਰਡੀਨੇਟਡ ਆਪਰੇਸ਼ਨ ਹੈਗਾ ਜਿਹਦੇ ਵਿੱਚ ਸਵੇਰੇ 6 ਵਜੇ ਤੋਂ ਆ ਨਾਕਾ ਚੱਲ ਰਿਹਾ ਹੈਗਾ ਤੇ ਅੱਜ 2 ਵਜੇ ਤੱਕ ਕਾਰਵਾਈ ਚੱਲੂਗੀ ਇਸ ਤੋਂ ਇਲਾਵਾ ਬਾਕੀ ਸਾਡੇ ਰੈਂਡਮ ਨਾਕਾਬੰਦੀ ਤੇ ਚੈਕਿੰਗ ਜਿਹੜੀ ਹੈਗੀ ਉਹ ਲਗਾਤਾਰ ਚਲਦੀ ਰਹਿੰਦੀ ਹੈਗੀ ਰੈਂਡਮਸ ਟਾਈਮਸ ਤੇ ਤੇ ਉਹ ਸਾਰੇ ਨਾਕੇ ਇੰਟਰ ਸਟੇਟ ਆਪਣੇ ਚੱਲਦੇ ਹੈ ਜੀ ਥੈਂਕ ਯੂ